ਸਾਹਿਬ ਨੇ ਬਚਨ ਕਰ ਦਿੱਤਾ, ਸਾਰੀ ਉਮਰ ਦੱਸ ਦਿੱਤੀ, ਪੰਜ ਹਜ਼ਾਰ ਇੱਕ ਸੌ ਵੀਹ ਵਰਾ ਤੁਹਾਡੀ ਉਮਰ ਹੋ ਗਈ ਹੈ, ਤੁਸੀਂ ਦਸਵਾਂ ਦੁਆਰਾ ਸਾਧਿਆ ਹੋਇਆ ਏ, ਸਵਾਸਾਂ ਨੂੰ ਦਸਵੇਂ ਦੁਆਰੇ ਵਿੱਚ ਚੜ੍ਹਾ ਲੈਂਦੇ ਹੋ, ਕਈ ਕਈ ਸਾਲ ਤੁਸੀਂ ਸਮਾਧੀ ਵਿੱਚ ਰਹਿੰਦੇ ਹੋ, ਸਵਾਸ ਨਹੀਂ ਲੈਂਦੇ, ਇਸ ਕਰਕੇ ਤੁਸੀਂ ਆਪਣੀ ਉਮਰ ਬੜੀ ਲੰਬੀ ਕਰ ਲਈ ਹੈ। ਸਿਮਰਨ ਜਪ ਤਪ ਤੇ ਤੁਸੀਂ ਬੜਾ ਕੀਤਾ ਏ। ਪਰ ਗੁਰੂ ਸਾਹਿਬ ਕਹਿਣ ਲੱਗੇ, ਜੋਗੀ ਜੀ ਏਦਾਂ ਕਲਿਆਣ ਨਹੀਂ ਹੋਣੀ। ਗੱਜ ਕੇ ਆਖੋ ਸਤਨਾਮ। ਏਦਾਂ ਮੁਕਤੀ ਨਹੀਂ ਮਿਲਣੀ। ਸਾਹਿਬ ਨੇ ਉੱਥੇ ਬਚਨ ਕੀਤੇ ਗੁਰੂ ਕਲਗੀਧਰ ਪਾਤਸ਼ਾਹ ਜੀਆਂ ਨੇ। ਮਹਾਰਾਜ ਕਹਿੰਦੇ, ਜੇ ਜੁਗ ਚਾਰੇ ਆਰਜਾ, ਜਪਜੀ ਸਾਹਿਬ ਜੀਆਂ ਦੀ ਸੱਤਵੀਂ ਪੌੜੀ ਪੜ੍ਹੋ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ।